ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਬਾਬਾ ਬੁੱਢਾ ਜੀ ਦਾ ਪਰਲੋਕ ਗਮਨ ਕਰਨਾ। ਸ਼੍ਰੀ ਹਰਗੋਬਿੰਦਪੁਰੇ ਗੁਰੂ ਜੀ ਪਾਸ ਦੇਸਾਂ ਵਿਦੇਸ਼ਾਂ ਤੋਂ ਸੰਗਤ ਅਨੇਕ ਪ੍ਰਕਾਰ ਦੀਆਂ ਭੇਟਾਂ ਲੈ ਕੇ ਦਰਸ਼ਨ ਕਰਨ ਆਉਂਦੀ ਅਤੇ ਮਨੋਕਾਮਨਾ ਪੂਰੀਆਂ ਕਰਕੇ ਘਰਾਂ ਨੂੰ ਜਾਂਦੀ। ਇੱਕ ਦਿਨ ਗੁਰੂ ਜੀ ਨੇ ਸ਼ਿਕਾਰ ਕਰਕੇ ਬਹੁਤ ਸਾਰੇ ਜਾਨਵਰ ਮਾਰ ਕੇ ਲਿਆਂਦੇ। ਫਿਰ ਦਮਦਮੇ ਉੱਤੇ ਵਿਰਾਜ ਕਰਕੇ ਆਪਣੇ ਬਾਜ ਨੂੰ ਇੱਕ ਬਟੇਰੇ ਦਾ ਮਾਸ ਖਵਾਉਣ ਲੱਗੇ, ਜਿਸ ਨਾਲ ਗੁਰੂ ਜੀ ਦੇ ਦੋਵੇਂ ਹੱਥ ਬਟੇਰੇ ਦੇ ਲਹੂ ਨਾਲ ਭਰ ਗਏ। ਇਸ ਸਮੇਂ ਹੀ ਕਾਸ਼ੀ ਦੀ ਸੰਗਤ ਆਪ ਜੀ ਦੇ ਦਰਸ਼ਨ ਕਰਨ ਆ ਗਈ। ਸੰਗਤ ਵਿੱਚੋਂ ਇੱਕ ਅਤੀ ਸ਼ਰਧਾਵਾਨ ਸਿੱਖ, ਜੋ ਗੁਰੂ ਜੀ ਦੇ ਦਰਸ਼ਨ ਦਾ ਬਹੁਤ ਪਿਆਸਾ ਸੀ, ਉਸਨੇ ਸ਼ੀਘਰ ਹੀ ਗੁਰੂ ਜੀ ਪਾਸ ਪਹੁੰਚ ਕੇ ਨਮਸਕਾਰ ਕੀਤੀ ਅਤੇ ਵੇਖਿਆ ਕਿ ਗੁਰੂ ਜੀ ਆਪਣੇ ਇੱਕ ਹੱਥ ਵਿੱਚ ਬਟੇਰਾ ਫੜ ਕੇ ਉਸ ਦਾ ਮਾਸ ਤੁੜਵਾ ਤੁੜਵਾ ਕੇ ਦੂਜੇ ਹੱਥ ਫੜੇ ਹੋਏ ਆਪਣੇ ਬਾਜ ਨੂੰ ਖੁਆ ਰਹੇ ਹਨ ਅਤੇ ਬਟੇਰੇ ਨੂੰ ਤੜਫਦਾ ਵੇਖ ਕੇ ਗੁਰੂ ਜੀ ਪ੍ਰਸੰਨ ਹੋ ਰਹੇ ਹਨ। ਇਹ ਵੇਖ ਕੇ ਸਿੱਖ ਦੇ ਮਨ ਵਿੱਚ ਗਿਲਾਨੀ ਆ ਗਈ ਕਿ ਅਸੀਂ ਇਹਨਾਂ ਦੀ ਸ਼ੋਭਾ ਸੁਣ ਕੇ ਕਾਸ਼ੀ ਤੋਂ ਦਰਸ਼ਨ ਕਰਨ ਆਏ ਹਾਂ, ਪਰ ਇੱਥੇ ਆਣ ਕੇ ਤਾਂ ਕੁਝ ਹੋਰ ਹੀ ਵੇਖਿਆ ਹੈ, ਇਹ ਤਾਂ ਬੜੇ ਦਇਆਹੀਣ ਜਾਪਦੇ ਹਨ। ਅੰਤਰਜਾਮੀ ਗੁਰੂ ਜੀ ਨੇ ਉਸਦੀ ਮਨ ਦੀ ਜਾਣ ਕਰਕੇ ਕਿਹਾ, ਕਿਸੇ ਗੱਲ ਦੇ ਕਾਰਨ ਨੂੰ ਜਾਣੇ ਬਿਨਾਂ ਤਰਕ ਕਰਨੀ ਠੀਕ ਨਹੀਂ ਹੈ, ਤੂੰ ਇਸਦੀ ਅਸਲੀਅਤ ਨੂੰ ਨਹੀਂ ਜਾਣਦਾ। ਗੁਰੂ ਜੀ ਪਾਸੋਂ ਇਹ ਗੱਲ ਸੁਣ ਕੇ ਸਿੱਖ ਬੜਾ ਹੈਰਾਨ ਹੋਇਆ ਅਤੇ ਬੜਾ ਦੀਨ ਹੋ ਕੇ ਬੇਨਤੀ ਕੀਤੀ, ਮਹਾਰਾਜ, ਆਪ ਸਭ ਕੁਝ ਜਾਣਦੇ ਹੋ, ਮੈਨੂੰ ਅਣਜਾਣ ਬੁੱਧੀ ਕਰਕੇ ਆਪ ਜੀ ਦੀ ਬਾਹਰਲੀ ਕਿਰਿਆ ਨੂੰ ਵੇਖ ਕੇ ਸ਼ੰਕਾ ਉਤਪੰਨ ਹੋਈ। ਤਦ ਗੁਰੂ ਜੀ ਨੇ ਉਸ ਨੂੰ ਉਸ ਬਾਜ ਅਤੇ ਬਟੇਰੇ ਦੀ ਪਿਛਲੀ ਵਾਰਤਾ ਇਸ ਤਰ੍ਹਾਂ ਸੁਣਾਈ। ਇਹ ਬਟੇਰਾ ਨਦੀ ਉੱਤੇ ਬੇੜੀ ਦਾ ਮਲਾਹ ਸੀ, ਜੋ ਲੋਕਾਂ ਪਾਸੋਂ ਪੈਸੇ ਲੈ ਕੇ ਉਹਨਾਂ ਨੂੰ ਨਦੀ ਤੋਂ ਪਾਰ ਕਰਦਾ ਸੀ। ਉਸ ਸਮੇਂ ਇਹ ਬਾਜ ਮਨੁੱਖ ਸਰੀਰ ਵਿੱਚ ਗੁਰੂ ਰਾਮਦਾਸ ਜੀ ਪਾਸ ਸਿੱਖ ਸੇਵਾਦਾਰ ਸੀ। ਗੁਰੂ ਜੀ ਨੇ ਕਿਸੇ ਕਾਰਜ ਵਾਸਤੇ ਇਸ ਬਾਜ ਨੂੰ ਨਦੀ ਤੋਂ ਪਾਰ ਹੋਣ ਵਾਸਤੇ ਭੇਜਿਆ ਸੀ। ਨਦੀ ਉੱਤੇ ਇਸ ਬਟੇਰੇ ਦੀ ਬੇੜੀ ਉੱਤੇ ਇਹ ਸਿੱਖ ਚੜ੍ਹ ਬੈਠਾ। ਜਦ ਬੇੜੀ ਨਦੀ ਦੇ ਵਿਚਕਾਰ ਪਹੁੰਚੀ ਤਾਂ ਮਲਾਹ ਨੇ ਸਾਰਿਆਂ ਤੋਂ ਪੈਸੇ ਮੰਗੇ, ਪਰ ਇਸ ਸਿੱਖ ਨੇ ਕਿਹਾ, ਮੇਰੇ ਪਾਸ ਪੈਸੇ ਨਹੀਂ ਹਨ, ਮੈਂ ਗੁਰੂ ਜੀ ਦੇ ਕੰਮ ਜਾ ਰਿਹਾ ਹਾਂ, ਮੈਨੂੰ ਇਸ ਸਮੇਂ ਤੂੰ ਪੰਜ ਪੈਸੇ ਲੈ ਕੇ ਹੀ ਜੋ ਮੇਰੇ ਪਾਸ ਹਨ ਪਾਰ ਉਤਾਰ ਦੇ। ਪਰ ਮਲਾਹ ਨੇ ਕਿਹਾ, ਇਹ ਪੈਸੇ ਥੋੜ੍ਹੇ ਹਨ। ਇਸ ਝਗੜੇ ਵਿੱਚ ਹੀ ਮਲਾਹ ਨੇ ਸਿੱਖ ਨੂੰ ਚੁੱਕ ਕੇ ਨਦੀ ਵਿੱਚ ਸੁੱਟ ਦਿੱਤਾ। ਤਦ ਡੁੱਬਦੇ ਹੋਏ ਸਿੱਖ ਨੇ ਕ੍ਰੋਧ ਨਾਲ ਮਨ ਵਿੱਚ ਕਿਹਾ, ਜੇ ਮੇਰਾ ਵੱਸ ਚੱਲੇ ਤਾਂ ਮੈਂ ਇਸ ਨੂੰ ਕੱਚੇ ਨੂੰ ਹੀ ਖਾ ਜਾਵਾਂ। ਇਸ ਨੇ ਨਾ ਗੁਰੂ ਜੀ ਦਾ ਅਦਬ ਰੱਖਿਆ ਅਤੇ ਨਾ ਹੀ ਮੇਰੇ ਤੇ ਤਰਸ ਕੀਤਾ ਹੈ। ਇਸ ਚਿਤਵਣੀ ਵਿੱਚ ਹੀ ਸਿੱਖ ਨੇ ਪ੍ਰਾਣ ਪ੍ਰਾਣ ਤਿਆਗ ਦਿੱਤੇ ਅਤੇ ਬਾਜ ਦੀ ਜੂਨ ਪਾਈ। ਉੱਧਰ ਮਲਾਹ ਮਰ ਕੇ ਕਰਕੇ ਇਸ ਬਟੇਰੇ ਦੀ ਜੂਨ ਵਿੱਚ ਆਇਆ। ਸੋ ਇਹ ਬਾਜ ਆਪਣੇ ਪਿਛਲੇ ਜਨਮ ਦਾ ਬਦਲਾ ਇਸ ਬਟੇਰੇ ਤੋਂ ਲੈ ਰਿਹਾ ਹੈ। ਇਸ ਕਾਰਜ ਕਰਨ ਵਿੱਚ ਕੋਈ ਦੋਸ਼ ਨਹੀਂ ਹੈ, ਤੂੰ ਸੰਸਾ ਨਾ ਕਰ। ਗੁਰੂ ਜੀ ਦੇ ਪਾਸੋਂ ਇਹ ਵਾਰਤਾ ਸੁਣ ਕੇ ਸਿੱਖ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਆਪਣੀ ਸੰਗਤ ਵਿੱਚ ਜਾ ਕੇ ਇਹ ਸਾਰੀ ਵਾਰਤਾ ਸੁਣਾਈ। ਇਸ ਨੂੰ ਸੁਣ ਕੇ ਬੜੀ ਸ਼ਰਧਾ ਨਾਲ ਸੰਗਤ ਆਪੋ ਆਪਣੀ ਭੇਟਾ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਆਈ। ਗੁਰੂ ਜੀ ਨੇ ਸਭ ਦੀ ਸੁੱਖ ਸਾਂਦ ਪੁੱਛੀ ਅਤੇ ਆਦਰ ਕੀਤਾ। ਸੰਧਿਆ ਤੱਕ ਸੰਗਤ ਉੱਥੇ ਗੁਰੂ ਜੀ ਪਾਸ ਹੀ ਬੈਠੀ ਰਹੀ ਅਤੇ ਸੌ ਦਰ ਦੇ ਪਾਠ ਉਪਰੰਤ ਗੁਰੂ ਜੀ ਆਪਣੇ ਅਸਥਾਨ ਤੇ ਚਲੇ ਗਏ ਅਤੇ ਸੰਗਤ ਆਪਣੇ ਡੇਰੇ ਨੂੰ ਚਲੀ ਗਈ। ਸੰਗਤ ਕੁਝ ਦਿਨ ਹੋਰ ਠਹਿਰ ਕੇ ਗੁਰੂ ਜੀ ਦੇ ਬਚਨ ਸੁਣ ਕੇ ਨਿਹਾਲ ਹੁੰਦੀ ਰਹੀ ਅਤੇ ਫਿਰ ਆਗਿਆ ਲੈ ਕੇ ਆਪਣੇ ਘਰਾਂ ਨੂੰ ਚਲੀ ਗਈ। ਭਾਈ ਗੜੀਆ ਗੁਰੂ ਜੀ ਦੀ ਹਜ਼ੂਰੀ ਵਿੱਚ ਰਹਿ ਕੇ ਬੜੇ ਪ੍ਰੇਮ ਨਾਲ ਸੇਵਾ ਕਰਦਾ ਸੀ। ਇਸ ਦੀ ਸੇਵਾ ਉੱਤੇ ਪ੍ਰਸੰਨ ਹੋ ਕੇ ਗੁਰੂ ਜੀ ਨੇ ਇਸ ਨੂੰ ਕਸ਼ਮੀਰ ਦੀ ਸੰਗਤ ਪਾਸੋਂ ਕਾਰ ਭੇਟ ਲੈ ਜਾਣ ਵਾਸਤੇ ਭੇਜਿਆ। ਭਾਈ ਗੜੀਆ ਹਰਗੋਬਿੰਦਪੁਰੇ ਤੋਂ ਹੌਲੀ-ਹੌਲੀ ਚੁੱਕ ਕੇ ਜਦ ਗੁਜਰਾਤ ਪਹੁੰਚਿਆ ਤਾਂ ਉੱਥੇ ਆਪ ਜੀ ਨੂੰ ਮੀਆਂ ਸ਼ਾਹ ਦੌਲਾ, ਜੋ ਗੁਜਰਾਤ ਵਿੱਚ ਇੱਕ ਪ੍ਰਸਿੱਧ ਕਰਨੀ ਵਾਲਾ ਫਕੀਰ ਸੀ, ਮਿਲਿਆ। ਸ਼ਾਹ ਦੌਲਾ ਨੇ ਕਿਹਾ, ਭਾਈ ਜੀ, ਆਪ ਕਿਰਪਾ ਕਰਕੇ ਮੈਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਸੁਖਮਨੀ ਸਾਹਿਬ, ਜਿਸ ਵਿੱਚ ਮੌਲਾ ਦੀ ਬਹੁਤ ਸਿਫਤ ਹੈ, ਸੁਣਾਓ। ਮੀਆਂ ਸ਼ਾਹ ਦੌਲਾ ਦਾ ਪ੍ਰੇਮ ਵੇਖ ਕੇ ਭਾਈ ਗੜੀਆ ਨੇ ਸੁਖਮਨੀ ਸਾਹਿਬ ਪੜ੍ਹਨੀ ਆਰੰਭ ਕਰ ਦਿੱਤੀ। ਪਹਿਲੀ ਅਸ਼ਟਪਦੀ ਦੇ ਪਹਿਲੇ ਪਦੇ ਵਿੱਚ ਜਦ ਸ਼ਾਹ ਦੌਲਾ ਨੇ ਰਹਾਉ ਦੀ ਤੁਕ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਬਿਸਰਾਮ ਸੁਣੀ ਤਾਂ ਬਹੁਤ ਪ੍ਰਸੰਨ ਹੋ ਕੇ ਕਿਹਾ, ਮੇਰਾ ਪ੍ਰਯੋਜਨ ਮੈਨੂੰ ਪ੍ਰਾਪਤ ਹੋ ਗਿਆ ਹੈ। ਮੈਂ ਇਸ ਗੁਰਵਾਕ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ ਹੈ। ਇਸ ਤੋਂ ਉਪਰੰਤ ਹੋਰ ਕੁਝ ਸੁਣਨ ਦੀ ਮੇਰੀ ਇੱਛਾ ਹੀ ਨਹੀਂ ਰਹੀ। ਸ਼ਾਹ ਦੌਲਾ ਦੀ ਇਹ ਗੱਲ ਸੁਣ ਕੇ ਭਾਈ ਗੜੀਏ ਨੇ ਕਿਹਾ, ਆਪ ਧੰਨ ਹੋ। ਇੱਥੇ ਕੁਝ ਦਿਨ ਠਹਿਰ ਕੇ ਜਦ ਭਾਈ ਗੜੀਆ ਇੱਥੋਂ ਤੁਰਿਆ ਤਾਂ ਮੀਆਂ ਦੌਲਾ ਭਾਈ ਜੀ ਨੂੰ ਤੋਰਨ ਵਾਸਤੇ ਉਹਨਾਂ ਦੇ ਨਾਲ ਸ਼ਹਿਰੋਂ ਬਾਹਰ ਤੱਕ ਗਿਆ। ਇਸ ਸਮੇਂ ਮੀਆਂ ਦੌਲੇ ਨੇ ਵੇਖਿਆ ਕਿ ਭਾਈ ਜੀ ਦੀ ਟੁੱਟੀ ਜੁੱਤੀ ਨਾਲ ਰੇਤ ਉੱਡ-ਉੱਡ ਕੇ ਉਹਨਾਂ ਦੇ ਗੋਡਿਆਂ ਤੱਕ ਲੱਤਾਂ ਭਰ ਗਈਆਂ ਹਨ। ਸ਼ਾਹ ਦੌਲੇ ਨੇ ਸੋਚਿਆ ਕਿ ਇਸ ਪਾਸ ਪੈਸੇ ਨਾ ਹੋਣ ਕਰਕੇ ਇਹ ਨਵੀਂ ਜੁੱਤੀ ਨਹੀਂ ਲੈ ਸਕਿਆ, ਜਿਸ ਕਰਕੇ ਟੁੱਟੀ ਹੋਈ ਜੁੱਤੀ ਨਾਲ ਇੰਨਾ ਦੁੱਖ ਪਾ ਰਿਹਾ ਹੈ। ਇਸ ਨੂੰ ਕੋਈ ਰਿੱਧ ਸਿੱਧ ਦੀ ਸ਼ਕਤੀ ਦੇ ਦੇਣੀ ਚਾਹੀਦੀ ਹੈ, ਜਿਸ ਨਾਲ ਇਸ ਦੇ ਸੁੱਖ ਦਾ ਮੈਨੂੰ ਪੁੰਨ ਪ੍ਰਾਪਤ ਹੋਵੇ। ਸ਼ਾਹ ਦੌਲਾ ਦੀ ਇਹ ਗੱਲ ਭਾਈ ਗੜ੍ਹੀਏ ਨੇ ਸ਼ੀਘਰ ਹੀ ਸਮਝ ਲਈ ਤੇ ਉਸ ਦਾ ਸੰਸਾ ਮਿਟਾਉਣ ਵਾਸਤੇ ਖੜ੍ਹੇ ਹੋ ਕੇ ਜਦ ਇੱਧਰ ਉੱਧਰ ਵੇਖਿਆ ਤਾਂ ਸਾਰੀ ਧਰਤੀ ਸੋਨੇ ਦੀ ਦਿਸਣ ਲੱਗ ਪਈ। ਇਸ ਦ੍ਰਿਸ਼ ਨੂੰ ਵੇਖ ਕੇ ਮੀਏਂ ਦੌਲੇ ਦਾ ਸੰਸਾ ਨਿਵਰਤ ਹੋ ਗਿਆ ਅਤੇ ਇਹ ਸਮਝ ਕਰਕੇ ਕਿ ਇਹ ਸਭ ਸ਼ਕਤੀਆਂ ਦਾ ਮਾਲਕ ਹੈ, ਇਸ ਨੂੰ ਧਨ ਦਾ ਘਾਟਾ ਨਹੀਂ ਹੈ, ਭਾਈ ਜੀ ਦੇ ਪੈਰਾਂ ਤੇ ਪੈ ਗਿਆ ਅਤੇ ਕਿਹਾ, ਧੰਨ ਆਪ ਹੋ ਅਤੇ ਧੰਨ ਹਨ ਆਪ ਜੀ ਦੇ ਗੁਰੂ। ਭਾਈ ਗੜ੍ਹੀਏ ਨੇ ਕਿਹਾ ਕਿ ਗੁਰੂ ਘਰ ਧਨ ਦਾ ਘਾਟਾ ਨਹੀਂ ਹੈ, ਪਰ ਸ਼ਕਤੀਆਂ ਦੇ ਹੁੰਦਿਆਂ ਵੀ ਗੁਰੂ ਅਤੇ ਸਿੱਖ ਸਹਿਣਸ਼ੀਲ ਤੇ ਨਿਮਰ ਹੁੰਦਾ ਹੈ। ਇਹ ਗੱਲ ਕਰਕੇ ਭਾਈ ਗੜ੍ਹੀਆ ਦੌਲੇ ਸ਼ਾਹ ਤੋਂ ਵਿਦਾ ਹੋ ਕੇ ਕਸ਼ਮੀਰ ਪਹੁੰਚ ਗਿਆ। ਕਸ਼ਮੀਰ ਦੀ ਸੰਗਤ ਨੇ ਆਪ ਜੀ ਦਾ ਬਹੁਤ ਸਨਮਾਨ ਕੀਤਾ। ਗੁਰੂ ਜੀ ਦਾ ਹੁਕਮਨਾਮਾ ਪੜ੍ਹ ਕੇ ਸੰਗਤ ਨੇ ਸ਼ੀਸ਼ ਤੇ ਰੱਖ ਕੇ ਸਤਿਕਾਰ ਕੀਤਾ ਅਤੇ ਗੁਰੂ ਕੀ ਕਾਰ ਭੇਟਾ ਇਕੱਠੀ ਕਰਕੇ ਭਾਈ ਗੜ੍ਹੀਏ ਨੂੰ ਦੇ ਦਿੱਤੀ। ਅੱਗੋਂ ਭਾਈ ਗੜ੍ਹੀਏ ਨੇ ਕਾਰ ਭੇਟਾ ਦਾ ਲੰਗਰ ਲਾ ਦਿੱਤਾ ਅਤੇ ਹੋਰ ਵੀ ਜਿਹੜਾ ਕੋਈ ਦੀਨ ਦੁਖੀ ਮੰਗਣ ਆਵੇ, ਉਸ ਦੀ ਲੋੜ ਪੂਰੀ ਕਰ ਦਿੱਤੀ। ਇਸ ਤਰ੍ਹਾਂ ਸਾਰਾ ਹੀ ਕਾਰ ਭੇਟ ਦਾ ਧਨ ਖਰਚ ਕਰਕੇ ਭਾਈ ਗੜ੍ਹੀਆ ਖਾਲੀ ਹੱਥ ਹੀ ਗੁਰੂ ਜੀ ਪਾਸ ਪਹੁੰਚ ਗਿਆ। ਜਦ ਗੁਰੂ ਜੀ ਨੇ ਪੁੱਛਿਆ, ਕਾਰ ਭੇਟ ਸੰਗਤ ਵੱਲੋਂ ਕੀ ਲਿਆਏ ਹੋ? ਤਾਂ ਗੜ੍ਹੀਏ ਨੇ ਕਿਹਾ, ਮਹਾਰਾਜ, ਆਪ ਅੰਤਰਜਾਮੀ ਸਭ ਕੁਝ ਜਾਣਦੇ ਹੋ। ਜਿਹੜੀ ਗੁਰੂ ਪੂਜਾ ਸੰਗਤ ਨੇ ਦਿੱਤੀ ਸੀ, ਉਹ ਸਾਰੀ ਹੀ ਮੈਂ ਆਪ ਜੀ ਨੂੰ ਅਰਪਣ ਕਰਕੇ ਉਸ ਦਾ ਲੰਗਰ ਤਿਆਰ ਕਰਕੇ ਸਿੱਖਾਂ ਨੂੰ ਛਕਾ ਦਿੱਤਾ ਸੀ। ਆਪ ਹੀ ਸਭ ਵਿਚਰ ਰਹੇ ਹੋ। ਸਿੱਖਾਂ ਦੀ ਤ੍ਰਿਪਤੀ ਨਾਲ ਹੀ ਆਪ ਜੀ ਨੂੰ ਸੁੱਖ ਪ੍ਰਾਪਤ ਹੁੰਦਾ ਹੈ। ਗੜ੍ਹੀਏ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਬੜੇ ਪ੍ਰਸੰਨ ਹੋ ਕੇ ਕਿਹਾ, ਭਾਈ ਤੂੰ ਬਹੁਤ ਚੰਗਾ ਕੀਤਾ ਹੈ। ਹੁਣ ਤੂੰ ਆਪਣੇ ਘਰ ਜਾ ਕੇ ਸਿੱਖੀ ਦਾ ਪ੍ਰਚਾਰ ਅਤੇ ਸਤਿਨਾਮ ਦਾ ਸਿਮਰਨ ਕਰ, ਤੇਰੀ ਘਾਲ ਥਾਏ ਪੈ ਜਾਵੇ ਪੈ ਗਈ ਹੈ। ਗੁਰੂ ਜੀ ਦੀ ਆਗਿਆ ਪਾ ਕੇ ਭਾਈ ਗੜ੍ਹੀਆ ਘਰ ਆ ਗਿਆ ਅਤੇ ਜੋ ਵੀ ਕੋਈ ਕੁਛ ਮੰਗਣ ਆਵੇ ਤਾਂ ਉਸਨੂੰ ਤਤਕਾਲ ਹੀ ਘਰੋਂ ਧਨ ਕੱਢ ਕੇ ਦੇ ਦਿੰਦਾ। ਜੇ ਕਦੀ ਉਸ ਪਾਸੋਂ ਧਨ ਦਾ ਮੁੱਕ ਜਾਂਦਾ ਤਾਂ ਫਿਰ ਇਹ ਗੱਲ ਪੁਕਾਰ ਕੇ ਕਹਿੰਦਾ ਕਿ ਜਿਸ ਨੇ ਪੁੱਤਰ ਦੀ ਦਾਤ ਲੈਣੀ ਹੋਵੇ, ਉਹ ਆਣ ਕੇ ਪੰਜ ਰੁਪਏ ਭੇਟਾ ਕਰ ਦੇਵੋ, ਉਸ ਦੇ ਘਰ ਪੁੱਤਰ ਹੋ ਜਾਵੇਗਾ। ਇਸ ਤਰ੍ਹਾਂ ਜਿਹੜਾ ਧਨ ਆਉਂਦਾ, ਉਹ ਲੋੜਵੰਦਾਂ ਨੂੰ ਦਿੰਦਾ ਅਤੇ ਲੰਗਰ ਚਲਾਉਂਦਾ। ਭਾਈ ਗੜ੍ਹੀਆ ਮਨ ਕਰਕੇ ਸਦਾ ਉਪਕਾਰੀ ਰਹਿੰਦਾ ਅਤੇ ਨਾਮ ਦਾ ਸਿਮਰਨ ਕਰਕੇ ਗੁਰੂ ਜੀ ਨੂੰ ਹਿਰਦੇ ਵਿੱਚ ਵਸਾਈ ਰੱਖਦਾ। ਇੱਕ ਦਿਨ ਸਤਿਗੁਰੂ ਹਰਗੋਬਿੰਦ ਜੀ ਨੇ ਆਪਣੇ ਇੱਕ ਸਿੱਖ ਨੂੰ ਬਟਾਲੇ ਭੇਜਿਆ ਕਿ ਉੱਥੋਂ ਦੇ ਪ੍ਰਸਿੱਧ ਕਥਾਵਾਚਕ ਪੰਡਤ ਨਿਤਾਨੰਦ ਨੂੰ ਸੱਦ ਲਿਆਓ।
ਉਸ ਤੋਂ ਕੋਈ ਕਥਾ ਸੁਣੀਏ। ਆਗਿਆ ਅਨੁਸਾਰ ਸਿੱਖ ਬਟਾਲੇ ਤੋਂ ਪੰਡਤ ਨੂੰ ਸੱਦ ਲਿਆਇਆ। ਗੁਰੂ ਜੀ ਨੇ ਦੂਸਰੇ ਹੀ ਦਿਨ ਉਸ ਤੋਂ ਕਥਾ ਦਾ ਆਰੰਭ ਕਰਾ ਦਿੱਤਾ। ਬਹੁਤ ਸਰੋਤੇ ਕਥਾ ਸੁਣਨ ਵਾਸਤੇ ਆਏ। ਪੰਡਤ ਬਹੁਤਾ ਕਰਕੇ ਰਾਜਿਆਂ ਦੀ ਕਥਾ ਅਤੇ ਅਨੇਕਾਂ ਪ੍ਰਕਾਰ ਦੇ ਹੋਰ ਵੀ ਬਹੁਤ ਪ੍ਰਸੰਗ ਸੁਣਾਉਂਦਾ ਰਿਹਾ। ਇੱਕ ਦਿਨ ਕਥਾ ਆਈ ਕਿ ਜਮਾਂ ਦੀ ਪੁਰੀ ਦਾ ਰਸਤਾ ਬਹੁਤ ਲੰਬਾ ਹੈ, ਜਿਸ ਨੂੰ ਪ੍ਰਾਣੀ ਇੱਕ ਸਾਲ ਵਿੱਚ ਮੁਕਾਉਂਦਾ ਹੈ। ਇਸ ਪ੍ਰਸੰਗ ਸੁਣ ਕੇ ਸਿੱਖਾਂ ਨੇ ਉਸ ਉੱਤੇ ਸ਼ੰਕਾ ਕੀਤੀ ਅਤੇ ਇੱਕ ਸਿੱਖ ਸੁੰਦਰ ਨੇ ਕਿਹਾ, ਮੈਂ ਗੁਰੂ ਦੀ ਕਿਰਪਾ ਨਾਲ ਇਹ ਰਸਤਾ ਚਾਰ ਪਹਿਰਾਂ ਵਿੱਚ ਸਿੱਧ ਕਰ ਸਕਦਾ ਹਾਂ। ਦੂਜੇ ਸਿੱਖ ਲਾਲਾ ਨੇ ਕਿਹਾ, ਗੁਰੂ ਦੀ ਕਿਰਪਾ ਨਾਲ ਇਹ ਰਸਤਾ ਮੈਂ ਦੋ ਪਹਿਰਾਂ ਵਿੱਚ ਲੰਘ ਸਕਦਾ ਹਾਂ। ਇਸ ਪਰ ਮਇਆ ਸਿੱਖ ਨੇ ਕਿਹਾ, ਜੇਕਰ ਗੁਰੂ ਦਇਆ ਕਰੇ ਤਾਂ ਮੈਂ ਇਸ ਨੂੰ ਇੱਕ ਪਹਿਰ ਵਿੱਚ ਲੰਘ ਸਕਦਾ ਹਾਂ। ਫਿਰ ਨਿਹਾਲ ਨੇ ਕਿਹਾ, ਗੁਰੂ ਜੀ ਦੀ ਕਿਰਪਾ ਨਾਲ ਮੈਂ ਪਰਲੋਕ ਵਿੱਚ ਇੱਕ ਪਲ ਵਿੱਚ ਪਹੁੰਚ ਸਕਦਾ ਹਾਂ। ਇਹਨਾਂ ਸਿੱਖਾਂ ਦੀਆਂ ਇਹ ਗੱਲਾਂ ਸੁਣ ਕੇ ਪੰਡਤ ਨੇ ਬੜੇ ਹੈਰਾਨ ਹੋ ਕੇ ਗੁਰੂ ਜੀ ਤੋਂ ਪੁੱਛਿਆ, ਜਦ ਪੁਰਾਣਾਂ ਵਿੱਚ ਵੇਦ ਵਿਆਸ ਨੇ ਲਿਖਿਆ ਹੈ ਕਿ ਇਹ ਰਸਤਾ ਬੜਾ ਲੰਮਾ ਹੈ, ਇੱਕ ਸਾਲ ਤੋਂ ਪਹਿਲਾਂ ਇਸ ਨੂੰ ਕੋਈ ਲੰਘ ਨਹੀਂ ਸਕਦਾ, ਤਾਂ ਫਿਰ ਇਹ ਤੁਹਾਡੇ ਸਿੱਖ ਕਿਸ ਤਰ੍ਹਾਂ ਕਹਿੰਦੇ ਹਨ ਕਿ ਅਸੀਂ ਇਸ ਨੂੰ ਇੱਕ ਨਿਮਖ ਵਿੱਚ ਉਲੰਘ ਸਕਦੇ ਹਾਂ? ਤਦ ਗੁਰੂ ਜੀ ਨੇ ਭਾਈ ਗੁਰਦਾਸ ਜੀ ਨੂੰ ਇਸ ਦਾ ਉੱਤਰ ਦੇਣ ਵਾਸਤੇ ਆਗਿਆ ਕੀਤੀ। ਭਾਈ ਗੁਰਦਾਸ ਜੀ ਨੇ ਕਿਹਾ, ਪੰਡਤ ਜੀ, ਵਿਆਸ ਜੀ ਦੇ ਰਚੇ ਹੋਏ ਪੁਰਾਣ ਵੀ ਸੱਚੇ ਹਨ ਅਤੇ ਗੁਰੂ ਕੇ ਸਿੱਖ ਵੀ ਸੱਚੇ ਹਨ। ਵਿਆਸ ਜੀ ਨੇ ਜੋ ਲਿਖਿਆ ਹੈ ਉਹ ਕਰਮ ਕਾਂਡੀਆਂ ਵਾਸਤੇ ਲਿਖਿਆ ਹੈ, ਗੁਰੂ ਕੇ ਸਿੱਖਾਂ ਵਾਸਤੇ ਨਹੀਂ ਲਿਖਿਆ, ਜੋ ਸਦਾ ਹੀ ਗੁਰੂ ਉਪਾਸਨਾ ਵਿੱਚ ਰਚੇ ਰਹਿੰਦੇ ਹਨ। ਕਰਮਕਾਂਡੀ ਪੁੰਨੀ ਪੁਰਸ਼ਾਂ ਵਾਸਤੇ ਅਨੇਕਾਂ ਪ੍ਰਕਾਰ ਦੀਆਂ ਅਸਵਾਰੀਆਂ, ਪਾਲਕੀਆਂ ਆਦਿ ਸ਼ਾਮਲ ਹੁੰਦੀਆਂ ਹਨ, ਜਿਨ੍ਹਾਂ ਉੱਤੇ ਬੈਠ ਕੇ ਉਹ ਇੱਕ ਸਾਲ ਵਿੱਚ ਪਰਲੋਕ ਵਿੱਚ ਪਹੁੰਚ ਕੇ ਧਰਮਰਾਜ ਨੂੰ ਲੇਖਾ ਦਿੰਦੇ ਹਨ। ਜਿਹੜੇ ਪਾਪੀ ਹਨ ਉਹ ਪੈਰੀਂ ਤੁਰ ਕੇ ਜਮਾਂ ਨਾਲ ਇੱਕ ਸਾਲ ਵਿੱਚ ਜਮਰਾਜ ਪਾਸ ਪਹੁੰਚ ਕੇ ਉਸ ਤੋਂ ਸਜ਼ਾਵਾਂ ਪਾਉਂਦੇ ਹਨ। ਪਰ ਇਹ ਗੱਲ ਗੁਰਸਿੱਖਾਂ ਦੀ ਨਹੀਂ ਹੈ, ਜਿਨ੍ਹਾਂ ਦੇ ਜਮ ਨੇੜੇ ਹੀ ਨਹੀਂ ਆਉਂਦਾ ਅਤੇ ਜਿਨ੍ਹਾਂ ਨੂੰ ਜਮਰਾਜ ਆਦਰ ਨਾਲ ਮਿਲਦਾ ਹੈ। ਗੁਰੂ ਨਾਨਕ ਜੀ ਦੇ ਸਿੱਖ ਜੋ ਕੁਝ ਕਹਿੰਦੇ ਹਨ ਉਹ ਆਪਣੇ ਬਲ ਸ਼ਕਤੀ ਅਨੁਸਾਰ ਹੀ ਕਹਿੰਦੇ ਹਨ, ਝੂਠ ਨਹੀਂ ਕਹਿੰਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਧਰਮਰਾਜ ਆਪਣੇ ਦੂਤਾਂ ਨੂੰ ਇਉਂ ਕਹਿੰਦਾ ਹੈ, ਹੇ ਦੂਤ, ਵਾਹਿਗੁਰੂ ਦਾ ਭਜਨ ਸਿਮਰਨ ਕਰਨ ਵਾਲੇ ਦੇ ਨੇੜੇ ਨਾ ਜਾਵੀਂ, ਨਹੀਂ ਤਾਂ ਤੂੰ ਅਤੇ ਮੈਂ ਦੋਵੇਂ ਹੀ ਵਾਹਿਗੁਰੂ ਦੇ ਦੰਡ ਤੋਂ ਨਹੀਂ ਛੁੱਟਾਂਗੇ। ਭਾਈ ਗੁਰਦਾਸ ਜੀ ਤੋਂ ਇਹ ਵਾਰਤਾ ਸੁਣ ਕੇ ਪੰਡਤ ਨੇ ਮਨ ਵਿੱਚ ਸੋਚਿਆ ਕਿ ਮੈਂ ਗੁਰੂ ਜੀ ਨੂੰ ਕਿਹੜੀ ਕਥਾ ਸੁਣਾ ਸਕਦਾ ਹਾਂ ਜਿਨ੍ਹਾਂ ਨੂੰ ਭੂਤ ਭਵਿੱਖ ਦੀ ਸਾਰੀ ਖ਼ਬਰ ਹੈ।
ਅਤੇ ਜਗਤ ਦੇ ਕਰਤਾ ਹਰਤਾ ਹਨ। ਜੇ ਮੈਂ ਇਹਨਾਂ ਦੀ ਸ਼ਰਨ ਪੈ ਜਾਵਾਂ ਤਾਂ ਇਹ ਮੇਰਾ ਜਨਮ ਮਰਨ ਦਾ ਦੁੱਖ ਕੱਟ ਦੇਣਗੇ। ਇਹ ਵਿਚਾਰ ਕਰਕੇ ਪੰਡਤ ਨਿਤਾਨੰਦ ਗੁਰੂ ਜੀ ਦੇ ਚਰਨਾਂ ਤੇ ਪੈ ਗਿਆ ਅਤੇ ਬੇਨਤੀ ਕੀਤੀ, ਮੈਂ ਜੋ ਆਪਣੀ ਉੱਚੀ ਜਾਤ ਦਾ ਹੰਕਾਰ ਕੀਤਾ ਸੀ, ਉਸ ਦੀ ਮੈਨੂੰ ਮਾਫ਼ੀ ਦੇ ਦਿਓ। ਹੁਣ ਮੈਨੂੰ ਜਾਤ ਦਾ ਹੰਕਾਰ ਮਿਟ ਗਿਆ ਹੈ, ਮੈਨੂੰ ਆਪਣਾ ਸਿੱਖ ਕਰ ਲਵੋ। ਗੁਰੂ ਜੀ ਨੇ ਉਸ ਨੂੰ ਆਪਣਾ ਚਰਨਾ ਮਿੱਤਰ ਦੇ ਕੇ ਸਿੱਖ ਕਰ ਲਿਆ ਅਤੇ ਉਸ ਉੱਤੇ ਆਪਣੀ ਕਿਰਪਾ ਦ੍ਰਿਸ਼ਟੀ ਕਰ ਦਿੱਤੀ ਕਿ ਉਸ ਨੂੰ ਤਿੰਨ ਲੋਕਾਂ ਦੀ ਸੋਝੀ ਹੋ ਗਈ। ਗੁਰੂ ਜੀ ਨਿੱਤ ਹੀ ਦੀਵਾਨ ਸਜਾ ਕੇ ਆਪਣੇ ਸਿੱਖਾਂ ਨੂੰ ਜੰਗਾਂ ਯੁੱਧਾਂ ਦੇ ਪ੍ਰਸੰਗ ਸੁਣਾਉਂਦੇ ਅਤੇ ਜੰਗਲ ਵਿੱਚ ਜਾ ਕੇ ਘੋੜੇ ਦੌੜਾਉਂਦੇ ਅਤੇ ਨਿਸ਼ਾਨੇ ਮਾਰ ਕੇ ਯੁੱਧ ਦਾ ਅਭਿਆਸ ਕਰਾਉਂਦੇ। ਦੂਰ ਦੂਰ ਤੋਂ ਸੰਗਤਾਂ ਗੁਰੂ ਜੀ ਦੇ ਦਰਸ਼ਨਾਂ ਨੂੰ ਆਉਂਦੀਆਂ ਅਤੇ ਮਨੋਕਾਮਨਾਵਾਂ ਪੂਰੀਆਂ ਕਰਕੇ ਨਿਹਾਲ ਹੁੰਦੀਆਂ। ਭਾਈ ਬੁੱਢਾ ਜੀ ਆਪਣੇ ਪਿੰਡ ਰਮਦਾਸ ਕਹਿੰਦੇ ਰਹਿੰਦੇ ਸਨ। ਜਦ ਉਹਨਾਂ ਦਾ ਅੰਤ ਸਮਾਂ ਆਇਆ ਤਾਂ ਵਿਚਾਰ ਆਈ ਕਿ ਅੰਤ ਸਮੇਂ ਜੇਕਰ ਗੁਰੂ ਜੀ ਪਾਸ ਹੋਣ ਤਾਂ ਮੈਂ ਉਹਨਾਂ ਦਾ ਦਰਸ਼ਨ ਕਰਕੇ ਨਿਹਾਲ ਹੋ ਜਾਵਾਂ ਅਤੇ ਆਪਣੇ ਪੁੱਤਰ ਭਾਨੇ ਦੀ ਬਾਂਹ ਵੀ ਆਪ ਜੀ ਨੂੰ ਫੜਾ ਜਾਵਾਂ। ਅਸੀਂ ਸਾਰੇ ਗੁਰੂ ਘਰ ਦੀ ਹੀ ਬਖਸ਼ਿਸ਼ ਹਾਂ। ਇਹ ਵਿਚਾਰ ਕਰਕੇ ਸ਼੍ਰੀ ਬੁੱਢਾ ਜੀ ਨੇ ਇੱਕ ਸਿੱਖ ਨੂੰ ਗੁਰੂ ਜੀ ਪਾਸ ਭੇਜ ਕੇ ਬੇਨਤੀ ਕੀਤੀ ਕਿ ਮੈਨੂੰ ਮੇਰੇ ਅੰਤ ਸਮੇਂ ਆਣ ਕੇ ਦਰਸ਼ਨ ਦਿਓ। ਜਿਸ ਸਮੇਂ ਗੁਰੂ ਜੀ ਪਾਸ ਪਹੁੰਚ ਕੇ ਸਿੱਖ ਨੇ ਬੇਨਤੀ ਕੀਤੀ, ਉਸ ਸਮੇਂ ਗੁਰੂ ਜੀ ਦੀਵਾਨ ਸਜਾ ਕੇ ਬੈਠੇ ਸਨ। ਆਪ ਜੀ ਨੇ ਉਸੇ ਸਮੇਂ ਹੀ ਦੀਵਾਨ ਦੀ ਸਮਾਪਤੀ ਕਰਕੇ ਰਮਦਾਸ ਜਾਣ ਦੀ ਤਿਆਰੀ ਕਰ ਦਿੱਤੀ। ਇੱਕ ਸਿੱਖ ਨੂੰ ਗੁਰੂ ਜੀ ਨੇ ਜਥੇਦਾਰ ਨਿਯਤ ਕਰਕੇ ਸ੍ਰੀ ਹਰਗੋਬਿੰਦਪੁਰ ਦੀ ਰਾਖੀ ਵਾਸਤੇ ਉਸ ਪਾਸ ਸੈਨਾ ਛੱਡ ਦਿੱਤੀ ਅਤੇ ਆਪ ਭਾਈ ਬਿਧੀ ਚੰਦ ਅਤੇ ਭਾਈ ਗੁਰਦਾਸ ਜੀ ਆਦਿਕ ਪ੍ਰਸਿੱਧ ਸਿੱਖਾਂ ਨੂੰ ਨਾਲ ਲੈ ਕੇ ਘੋੜਸਵਾਰ ਹੋ ਕੇ ਬਾਬਾ ਬੁੱਢਾ ਜੀ ਪਾਸ ਰਮਦਾਸ ਪਹੁੰਚ ਗਏ। ਬਾਬਾ ਬੁੱਢਾ ਜੀ ਨੇ ਆਪ ਜੀ ਦੇ ਦਰਸ਼ਨ ਕਰਕੇ ਕਿਹਾ, ਹੁਣ ਮੇਰਾ ਮਨੋਰਥ ਪੂਰਾ ਹੋ ਗਿਆ ਹੈ। ਆਪ ਜੀ ਨੇ ਮੇਰੇ ਅੰਤ ਸਮੇਂ ਦਰਸ਼ਨ ਬਖਸ਼ ਕੇ ਬੜੀ ਕਿਰਪਾ ਕੀਤੀ ਹੈ। ਮੇਰੇ ਪਿੱਛੋਂ ਮੇਰੇ ਪੁੱਤਰ ਭਾਨੇ ਦੀ ਬਾਂਹ ਵੀ ਆਪ ਜੀ ਦੇ ਹੱਥ ਵਿੱਚ ਹੈ। ਆਪ ਜੀ ਨੇ ਇਸ ਉੱਪਰ ਕਿਰਪਾ ਦ੍ਰਿਸ਼ਟੀ ਰੱਖਣੀ। ਰਾਤ ਭਰ ਗੁਰੂ ਜੀ ਪਾਸ ਬੈਠ ਕੇ ਰਸ ਭਿੰਨੀ ਚਰਚਾ ਕਰਦੇ ਰਹੇ। ਦੂਸਰੇ ਦਿਨ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਚਾਦਰਾ ਤਾਣ ਕੇ ਲੇਟ ਗਏ। ਗੁਰੂ ਜੀ ਨੇ ਜਥੇ ਨੂੰ ਕੀਰਤਨ ਕਰਨ ਦੀ ਆਗਿਆ ਕੀਤੀ। gurbani ਦੇ ਕੀਰਤਨ ਦੀ ਧੁਨੀ ਅਤੇ ਗੁਰੂ ਜੀ ਦੇ ਦਰਸ਼ਨ ਦੇ ਧਿਆਨ ਵਿੱਚ ਬਾਬਾ ਬੁੱਢਾ ਜੀ ਸਰੀਰ ਤਿਆਗ ਕੇ ਗੁਰੂ ਜੋਤੀ ਵਿੱਚ ਲੀਨ ਹੋ ਗਏ। ਸਾਰੀ ਰਾਤ ਕੀਰਤਨ ਹੁੰਦਾ ਰਿਹਾ। ਸਵੇਰੇ ਗੁਰੂ ਜੀ ਨੇ ਇੱਕ ਬਹੁਤ ਸੁੰਦਰ ਦੀਵਾਨ ਤਿਆਰ ਕਰਵਾ ਕੇ ਬਾਬਾ ਜੀ ਦੇ ਮ੍ਰਿਤਕ ਸਰੀਰ ਨੂੰ ਇਸ਼ਨਾਨ ਕਰਾ ਕੇ ਉਸ ਵਿੱਚ ਰੱਖ ਕੇ ਉੱਪਰ ਸੁੰਦਰ ਦੁਸ਼ਾਲੇ ਪਾ ਕੇ ਸ਼ਮਸ਼ਾਨ ਭੂਮੀ ਵਿੱਚ ਜਾ ਕੇ ਸੰਸਕਾਰ ਕਰ ਦਿੱਤਾ ਅਤੇ ਸਭ ਸਿੱਖ ਸੰਗਤਾਂ ਸਹਿਤ ਇਸ਼ਨਾਨ ਕਰਕੇ ਡੇਰੇ ਆਣ ਕੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਵਰਤਾਈ ਅਤੇ ਫਿਰ ਭਾਈ ਗੁਰਦਾਸ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਰਖਵਾ ਦਿੱਤਾ। ਪਾਠ ਦੇ ਭੋਗ ਵਾਲੇ ਦਿਨ ਭਾਨੇ ਨੂੰ ਪੱਗ ਬੰਨ੍ਹਾਈ ਗਈ ਅਤੇ ਭਾਈ ਬੁੱਢਾ ਜੀ ਦੇ ਥਾਂ ਗੱਦੀ ਉੱਤੇ ਬਿਠਾ ਦਿੱਤਾ।